ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ। ਤੇ ਹਰੀਹਰ ਝੋਕ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਇੱਕ ਵੱਛੀ ਵਿਖਾਉਣੀ ਆ ਤੁਹਾਨੂੰ ਪਲੂਣ ਮਿੱਤਰੋ। ਕਰਮਾਂ ਵਾਲੀ ਨੇ ਤਿਆਰੀ ਬੜੀ ਜ਼ਬਰਦਸਤ ਕੀਤੀ ਆ, ਜਿੱਡਾ ਕੱਦ ਆ ਉੱਡੀ ਆਪ ਥੱਲੋਂ ਤਿਆਰ ਹੋਈ ਫਿਰਦੀ ਆ। ਹਜੇ ਦਿਨ ਵੀ ਬਾਕੀ ਪਏ ਆ ਕੁਝ ਦੇ। ਉਹ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ। ਵਧੀਆ ਜੀ,
ਪਹਿਲਾਂ ਤਾਂ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਤੁਹਾਨੂੰ।
ਮੁਬਾਰਕਾਂ ਤੁਹਾਨੂੰ ਵੀ ਬਾਈ।
ਹਾਂਜੀ, ਹੋਰ ਪਰਿਵਾਰ ਠੀਕ ਠਾਕ ਹੈ ਜੀ?
ਵਧੀਆ ਜੀ, ਵਧੀਆ।
ਚਲੋ ਸ਼ੁਕਰ। ਅੱਛਾ ਬਾਈ, ਨਾਮ ਦੱਸ ਦਈਏ ਇੱਕ ਵਾਰੀ।
ਹਰਜੀਤ ਸਿੰਘ ਜੀ, ਸੁਖਦੇਵ ਸਿੰਘ ਜੀ।
ਸਨ ਆਫ ਜੀ ਸੁਖਦੇਵ ਸਿੰਘ। ਹਰਜੀਤ ਬਾਈ, ਇੱਕ ਵੈੜ ਵੇਚਣੀ ਆਪਾਂ ਹਨਾ, ਇਹ ਪਹਿਲਣੀ ਆ?
ਹਾਂਜੀ, ਪਹਿਲਣਾ ਜੀ।
ਠੀਕ, ਕਿੰਨੇ ਦਿਨਾਂ ਦੀ ਕੱਚੀ ਆ ਹਜੇ?
ਇਹਦੇ 10 ਤਰੀਕ ਨੂੰ ਦਿਨ ਪੂਰੇ ਆ ਜੀ।
10 ਤਰੀਕ ਨੂੰ ਦਿਨ ਪੂਰੇ, ਹਜੇ ਅੱਜ ਇੱਕ ਨੂੰ 9 ਦਿਨ ਬਾਕੀ ਆ।
9, ਹਾਂ 8-9 ਦਿਨ ਲਾ ਲਓ ਬਸ।
ਹਾਂ, ਥੱਲੋਂ ਤਾਂ ਫਿਰ ਬੜੀ ਤਿਆਰ ਹੋ ਜੂ ਯਾਰ।
ਹਾਂ ਹਾਂਜੀ।
ਹੁਣ ਵੀ ਸੋਹਣੀ ਤਿਆਰ ਆ ਬਾਈ।
ਤਿਆਰ ਆ, ਹਾਂ ਜੀ, ਵਧੀਆ।
ਤੇ ਉਮਰ ਕਿੰਨੀ ਦੱਸਿਆ ਸੀ ਇਹਦੀ?
ਇਹਦੀ 2 ਸਾਲ 2 ਮਹੀਨੇ।
2 ਸਾਲ ਤੇ 2 ਮਹੀਨੇ ਉਮਰ ਆ।
ਹਾਂਜੀ ਹਾਂਜੀ।
ਵੱਛੀ ਕਾ ਮਾੜਾ ਥੋੜਾ ਜਿਹਾ ਕੱਦ ਦੇ ਵਿੱਚ ਹੀ ਰਹਿ ਗਈ ਹਨਾ।
ਕੱਦ ਬਣ ਗਈ ਨਾ ਛੇਤੀ, ਥੋੜੀ ਛੇਤੀ ਬਣਾ ਲਈ। ਹਾਂ ਹਾਂ।
ਪੱਧਰੀ ਪੁੱਧਰੀ ਸ਼ਕੀਨੀ ਵਾਲੀ ਆ ਵੱਛੀ ਦੀ। ਅੱਛਾ ਰੇਟ ਬਾਈ ਫਿਰ
ਰੇਟ 55 ਜੀ, ਕਰ ਦਿਆਂਗੇ,
55 ਮਾਨਤਾ ਦੇ ਵਿੱਚੋਂ ਬਾਈ ਦੇਣ ਲੈਣ ਵਾਲੇ ਦੱਸ ਦਈਏ ਵੀ ਇੱਥੇ ਰੱਸਾ ਫੜਾ ਦਿਆਂਗੇ ਸਾਬੇ, 10 ਦਿਨ ਨਿਬੇੜ ਤੇ ਕੰਮ ਆ ਜਾ।
ਕਰ ਦਿਆਂਗੇ, ਮਾਣ ਤਾਨ ਖੁੱਲਾ ਕਰ ਦਿਆਂਗੇ।
ਕਿੰਨਾ ਫਿਰ ਵੀ ਐ ਕਹਦੇ ਵੀ ਉਹਦੇ ਵਿੱਚ ਛੋਟ ਛੱਪਾ ਜਿਹਾ ਰੱਖ ਕੇ ਦੱਸ ਦੇ ਮੈਨੂੰ।
53 ਦੀ ਦੇ ਦਿਆਂਗੇ।
53,000 ਦੀ। ਠੀਕ ਆ ਵੀ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ ਖੋਲ੍ਹੋ।
ਹਾਂ,
ਲੈ ਮਿੱਤਰੋ, ਪਹਿਲਾ ਸੂਆ ਵੱਛੀ ਆ, ਪਲੂਣ, 2 ਸਾਲ ਤੇ 2 ਮਹੀਨੇ ਦੀ ਉਮਰ ਆ ਕਰਮਾਂ ਵਾਲੀ ਦੀ। ਥੱਲੋਂ ਥੱਲੋਂ ਬੜੀ ਤਿਆਰੀ ਜ਼ਬਰਦਸਤ ਆ ਮਿੱਤਰੋ। ਵੱਡੀ ਗੱਲ ਇਹ ਆ ਵੀ ਵੱਛੀ ਦੁੱਧ ਵਾਲੀ ਨਿਕਲੂਗੀ ਜੇ ਕੋਈ ਚੰਗੀ ਸੇਵਾ ਕਰ ਲੂਗਾ। ਬਾਹਲਾ ਲਿਓ ਜੀ, 16-17 ਕਿਲੋ ਦੁੱਧ ਟੌਰਾਂ ਨਾਲ ਦੇ ਜੂਗੀ ਬਾਈ। ਥੱਲੋਂ ਚੰਗੀ ਆ, ਬਾਕੀ ਦੇਣਾ ਦੁੱਧ ਨੇ ਸੇਵਾ ਤੇ ਆ, ਇਹਨੂੰ ਜਿੱਥੇ ਮਰਜ਼ੀ ਲੈ ਜਾ ਜੇ, ਤੁਹਾਡੇ ਤੇ ਡਿਪੈਂਡ ਹੋਣਾ। ਖਾਣ ਪੀਣ ਨੂੰ ਖੁੱਲੀ ਹੋਵੇ ਬਸ। ਖੁੱਲੀ ਆ ਖਾਣ ਪੀਣ ਨੂੰ ਬਾਈ?
ਖੁੱਲੀ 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 ਜੀ।
ਠੀਕ ਆ ਬਾਈ, ਠੀਕ ਆ। ਹਾਂ, ਜਿਹੜਾ ਪਹੂ ਖਾਂਦਾ ਪਿਆ, ਥਣ ਵੀ ਚੰਗਾ ਬਾਈ।
ਹਾਂ,
ਹਜੇ ਆ ਕਾਲਾ ਪਣ ਜਿਹਾ ਜਿਹੜਾ ਥਣ ਵਾਲਾ ਇਹਦਾ ਨੇ ਕੱਢਣਾ।
ਖਾ ਕੇ ਹੀ ਥੱਲੋਂ ਬਣੀ ਆ।
ਬਾਈ, ਮਾੜਾ ਜਿਹਾ ਲੇਵੇ ਨੂੰ ਹੱਥ ਉੱਥ ਮਾਰ ਦਿਓ।
ਅੱਛਾ,
ਵਾਕਈ ਗੱਲ ਸਹੀ ਹੈ ਬਾਈ, ਇਹਦਾ ਖਾ ਖੂ ਕੇ ਬਣੀ ਥੱਲੋਂ, ਇਹਦਾ ਗੱਲ ਹੈ।
ਨਹੀਂ ਵਧੀਆ।
ਨਹੀਂ ਠੀਕ ਹੈ ਬਾਈ, ਓਕੇ। ਅੱਛਾ ਬਾਈ, ਨੰਬਰ ਦੱਸੀ ਕਰਾਂ ਦੀ
ਨੰਬਰ 98726 39513, 98726 39513।
ਜੀ, ਇੱਕ ਵਾਰੀ ਹੋਰ ਬੋਲਿਓ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਗੱਲ। ਤੇ ਬਾਅਦ ਪਿੰਡ ਹੈਗਾ ਵਾ ਹਰੀਹਰ ਚੌਕ, ਜ਼ਿਲ੍ਹਾ ਫਿਰੋਜ਼ਪੁਰ।